ਅਜਿਹੀ ਕੋਈ ਹਮਾਕਤ ਕੀਤੀ ਹੈ, ਤਾਂ ਉਹ ਸਿਰਫ ਇੱਕ ਹੀ ਜਥੇਦਾਰ ਹੋਇਆ ਹੈ, ਜਿਸ ਦੀਆਂ ਗੁਸਤਾਖੀਆਂ ਦੀ ਸਜ਼ਾ ਸਮੁੱਚਾ ਸਿੱਖ ਸੰਸਾਰ, ਸਮੁੱਚੀ ਸਿੱਖ ਕੌਮ ਅੱਜ ਵੀ ਭੁਗਤ ਰਹੀ ਹੈ। ਇਹ ਪਹਿਲੀ ਵਾਰੀ ਹੋਇਆ ਹੈ ਕਿ ਉਸ ਦੇ ਚਰਚੇ, ਉਸ ਦੀਆਂ ਕਰਤੂਤਾਂ ਦੇ ਚਰਚੇ ਪੰਜਾਬ ਦੀ ਵਿਧਾਨ ਸਭਾ ਅੰਦਰ ਵੀ ਹੋਏ। ਉਸ ਜਥੇਦਾਰ ਦੀਆਂ ਕਾਲੀਆਂ ਕਰਤੂਤਾਂ ਦਾ ਚਿੱਠਾ ਕਿਉਂ ਪੇਸ਼ ਕੀਤਾ ਸੀ? Dard e quam ਚੈਨਲ ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਸ੍ਰੀ ਅਕਾਲ ਤਖ਼ਤ ਸਾਹਿਬ ਸਮੁੱਚੇ ਸਿੱਖ ਸੰਸਾਰ ਦੀ ਸਰਬ ਉੱਚ ਅਦਾਲਤ ਹੈ। ਭਗਤੀ ਤੇ ਸ਼ਕਤੀ ਦਾ ਸਦੀਵੀ ਸੋਮਾ ਹੈ। ਕੌਮ ਹਮੇਸ਼ਾ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸੇਧ ਲੈਂਦੀ ਰਹੀ ਹੈ, ਕਿਉਂਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਆਪ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਕੀਤੀ ਸੀ। ਇਸ ਲਈ ਕੋਈ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਕੋਈ ਵੀ ਹੁਕਮਨਾਮਾ ਜਾਰੀ ਕਰਨ ਤੋਂ ਪਹਿਲਾਂ 100 ਵਾਰੀ ਸੋਚਦਾ ਹੈ ਕਿ ਉਸ ਤੋਂ ਕੋਈ ਗਲਤ ਫੈਸਲਾ ਨਾ ਹੋ ਜਾਵੇ। ਜੇ ਕਿਤੇ ਅਜਿਹਾ ਹੋ ਗਿਆ ਤਾਂ ਮੀਰੀ ਪੀਰੀ ਦੇ ਮਾਲਕ ਉਸ ਨੂੰ ਬਖਸ਼ਣਗੇ ਨਹੀਂ। ਇਸ ਲਈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੋਈ ਵੀ ਇਕੱਲੇ ਫੈਸਲਾ ਨਹੀਂ ਕਰਦੇ। ਉਹਨਾਂ ਨੂੰ ਪੰਜ ਸਿੰਘ ਸਾਹਿਬਾਨ ਨਾਲ ਰਾਏ ਮਸ਼ਵਰਾ ਕਰਕੇ, ਗੁਰਮਤਾ ਪਾਸ ਕਰਕੇ ਫਿਰ ਫੈਸਲਾ ਕਰਦੇ ਹਨ ਤੇ ਹੁਕਮਨਾਮਾ ਜਾਰੀ ਕਰਦੇ ਹਨ। ਸ੍ਰੀ ਅਕਾਲ ਤਖ਼ਤ ਸਾਹਿਬ ਦਾ ਕੋਈ ਵੀ ਜਥੇਦਾਰ ਆਪਣੇ ਲਈ ਜਾਂ ਆਪਣੇ ਕਿਸੇ ਦੇ ਮੁਫਾਦ ਲਈ ਕਦੇ ਫੈਸਲਾ ਨਹੀਂ ਕਰ ਸਕਦੇ, ਨਾ ਕਿਸੇ ਨੇ ਕੀਤਾ ਹੈ। ਜੇ ਕਿਸੇ ਜਥੇਦਾਰ ਨੇ ਅੱਜ ਤੱਕ ਦੇ ਇਤਿਹਾਸ ਵਿੱਚ ਅਜਿਹੀ ਕੋਈ ਹਮਾਕਤ ਕੀਤੀ ਹੈ, ਤਾਂ ਉਹ ਸਿਰਫ ਇੱਕ ਹੀ ਜਥੇਦਾਰ ਹੋਇਆ ਹੈ, ਜਿਸ ਦੀਆਂ ਗੁਸਤਾਖੀਆਂ ਦੀ ਸਜ਼ਾ ਸਮੁੱਚਾ ਸਿੱਖ ਸੰਸਾਰ, ਸਮੁੱਚੀ ਸਿੱਖ ਕੌਮ ਅੱਜ ਵੀ ਭੁਗਤ ਰਹੀ ਹੈ। ਦੋਸਤੋ, ਤੁਸੀਂ ਸੋਚਦੇ ਹੋਵੋ ਕਿ ਉਹ ਜਥੇਦਾਰ ਹੈ? ਹਾਂ ਹੈ।
ਉਸ ਜਥੇਦਾਰ ਨੇ ਜੋ ਆਪਣੀ ਪਦਵੀ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਆਨ ਬਾਨ ਤੇ ਸਤਿਕਾਰ ਨੂੰ ਢਾਹ ਲਾਈ, ਉਸ ਦੇ ਚਰਚੇ ਬੇਸ਼ੱਕ ਸਾਰੀ ਸਿੱਖ ਕੌਮ ਵਿੱਚ ਹੋ ਚੁੱਕੇ ਹਨ, ਪਰ ਇਹ ਪਹਿਲੀ ਵਾਰੀ ਹੋਇਆ ਹੈ ਕਿ ਉਸ ਦੇ ਚਰਚੇ, ਉਸ ਦੀਆਂ ਕਰਤੂਤਾਂ ਦੇ ਚਰਚੇ ਪੰਜਾਬ ਦੀ ਵਿਧਾਨ ਸਭਾ ਅੰਦਰ ਵੀ ਹੋਏ ਨੇ। ਜਦੋਂ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਖਡੂਰ ਸਾਹਿਬ ਤੋਂ ਵਿਧਾਇਕ ਸਨ ਹਰਮਿੰਦਰ ਸਿੰਘ ਜੀ ਗਿੱਲ, ਜੋ ਕਿ All India Sikh Student Federation ਦੇ ਆਗੂ ਵੀ ਰਹੇ ਹਨ, ਬਹੁਤ ਵਧੀਆ ਬੁਲਾਰੇ ਨੇ। ਦੋਸਤੋ, ਹਰਮਿੰਦਰ ਸਿੰਘ ਗਿੱਲ ਨੇ ਹੀ ਪੰਜਾਬ ਦੀ ਵਿਧਾਨ ਸਭਾ ਅੰਦਰ ਉਸ ਜਥੇਦਾਰ ਦੀਆਂ ਕਾਲੀਆਂ ਕਰਤੂਤਾਂ ਦਾ ਚਿੱਠਾ ਇਉਂ ਪੇਸ਼ ਕੀਤਾ ਸੀ।
ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ ਗੁਰਬਚਨ ਸਿੰਘ, ਜਿਨ੍ਹਾਂ ਨੂੰ ਬਾਰ-ਬਾਰ ਵਰਤਿਆ ਜਾ ਰਿਹਾ ਹੈ, ਮੈਂ ਉਹਨਾਂ ਦੇ ਪਿਛੋਕੜ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ 15-20 ਸਾਲ ਪਹਿਲਾਂ ਇਹਨਾਂ ਨੂੰ ਮੁਕਤਸਰ ਗੁਰਦੁਆਰੇ ਵਿੱਚ ਉੱਥੇ ਬਰਛਾ ਫੜਨ ਦੀ ਡਿਊਟੀ ਸੀ ਇਹਨਾਂ ਕੋਲੇ। ਬਰਛਾ ਫੜਨ ਤੋਂ ਬਾਅਦ ਜਦੋਂ ਬਰਛਾ ਫੜਦੇ ਸੀ, ਇਹਨਾਂ ਦਾ ਇੱਕ ਲੜਕਾ ਮਨਜਿੰਦਰ ਸਿੰਘ ਬਿੱਟੂ ਹੈ ਜੀ, ਉਹ ਉੱਥੇ ਕਛਹਿਰੇ ਵੇਚਣ ਵਾਸਤੇ ਉੱਥੇ ਮੰਜਾ, 3 ਨੰਬਰ ਨਾਕਾ ਜਿਹੜਾ ਮੁਕਤਸਰ ਦੇ ਵਿੱਚ ਗੁਰਦੁਆਰੇ ਦੇ ਲਾਗੇ, ਉੱਥੇ ਮੰਜੇ ਤੇ ਕਛਹਿਰੇ ਵੇਚਦਾ ਸੀ। ਔਰ ਉਹ ਬੰਦਾ ਕਛਹਿਰੇ ਵੇਚਦਾ ਵੇਚਦਾ ਹੌਲੀ ਹੌਲੀ ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਉਹਨਾਂ ਨੂੰ ਆਰਜੀ ਗ੍ਰੰਥੀ ਬਣਾ ਦਿੱਤਾ ਗਿਆ, ਫਿਰ ਉਹਨਾਂ ਨੂੰ ਪਰਮਾਨੈਂਟ ਗ੍ਰੰਥੀ ਬਣਾ ਦਿੱਤਾ ਗਿਆ, ਫਿਰ ਅਲਟੀਮੇਟਲੀ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਤਕਰੀਬਨ 2008 ਵਿੱਚ ਲਾ ਦਿੱਤਾ ਗਿਆ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ 2011 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਖਿਤਾਬ ਦੇ ਦਿੱਤਾ ਗਿਆ, ਪੰਥ ਰਤਨ। ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਇਹ ਗੱਲ ਜਾਣਦਾ ਹਾਂ ਕਿ ਅਕਾਲ ਤਖ਼ਤ ਸਾਹਿਬ ਤੇ ਅੰਮ੍ਰਿਤਧਾਰੀ ਲੋਕਾਂ ਨੂੰ ਸਨਮਾਨ ਕੀਤਾ ਜਾਂਦਾ ਹੈ। ਪ੍ਰਕਾਸ਼ ਸਿੰਘ ਬਾਦਲ ਨੇ 1999 ਦੇ ਵਿੱਚ ਅੰਮ੍ਰਿਤ ਛਕਿਆ ਸੀ ਜਦੋਂ ਅਕਾਲੀ ਦਲ ਦੇ ਪ੍ਰਧਾਨ ਬਣੇ। ਪਰ ਜਦੋਂ ਉੱਥੇ ਸਿੰਘ ਸਾਹਿਬਾਨਾਂ ਨੇ ਪੁੱਛਿਆ ਕਿ ਬਾਦਲ ਸਾਹਿਬ, ਤੁਹਾਡੀ ਘਰ ਦੀ ਨਹੀਂ ਆਈ? ਉਹ ਕਹਿੰਦੇ ਜੀ ਮੇਰੀ ਘਰ ਵਾਲੀ ਤੇ ਮੇਰੇ ਆਖੇ ਨਹੀਂ ਲੱਗਦੀ। ਔਰ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ। ਔਰ ਅੰਮ੍ਰਿਤ, ਮੈਨੂੰ ਯਕੀਨ ਹੈ ਕਿ 14 ਬੰਦੇ ਇੱਥੇ ਬੈਠੇ ਆ, ਇਹਨਾਂ ਚੋਂ ਕੋਈ ਵੀ ਅੰਮ੍ਰਿਤਧਾਰੀ ਨਹੀਂ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਵੀ ਹੈ, ਉਹਨਾਂ ਦੇ ਮੈਂਬਰ ਵੀ, ਇਹਨਾਂ ਵਿੱਚੋਂ ਕਿਸੇ ਨੇ ਕਿਰਪਾਨ ਨਹੀਂ ਪਾਈ। ਔਰ ਇਸ ਤੋਂ ਪਹਿਲਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਪੁੱਛਿਆ ਸੀ ਵੀ ਪ੍ਰਧਾਨ ਜੀ, ਤੁਹਾਡੀ ਕਿਰਪਾਨ ਕਿੱਥੇ ਹੈ? ਉਹਨਾਂ ਕੋਲ ਕੋਈ ਜਵਾਬ ਨਹੀਂ ਆਇਆ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਉੱਥੇ ਖਿਤਾਬ ਦਿੱਤਾ ਗਿਆ, ਉਸ ਤੋਂ ਬਾਅਦ ਫਿਰ ਸਰਦਾਰ ਗੁਰਬਚਨ ਸਿੰਘ, ਜਥੇਦਾਰ ਗੁਰਬਚਨ ਸਿੰਘ ਦੀ ਤਰੱਕੀ ਦੀ ਸ਼ੁਰੂਆਤ ਹੋਈ। ਔਰ ਤਰੱਕੀ ਦੀ ਸ਼ੁਰੂਆਤ ਜੋ ਮੈਂ ਦੱਸਣਾ ਚਾਹੁੰਦਾ, ਇਹਨਾਂ ਦਾ ਚੱਕ ਬਾਜਾ ਪਿੰਡ ਹੈ ਬਰੀਵਾਲਾ ਤਹਿਸੀਲ ਦੇ ਵਿੱਚ, ਮੁਕਤਸਰ ਜ਼ਿਲ੍ਹੇ ਦੇ ਵਿੱਚ। ਉੱਥੇ ਇਹਨਾਂ ਕੋਲੇ 4 ਏਕੜ ਜ਼ਮੀਨ ਸੀ, ਉੱਥੇ ਬਹੁਤ ਸਾਰੀ ਸੇਮ ਸੀ, ਕੋਈ ਉੱਥੇ ਕਿਸੇ ਕਿਸਮ ਦੀ ਪੈਦਾਵਾਰ ਨਹੀਂ ਸੀ ਹੁੰਦੀ। ਪਰ ਗੁਰੂ ਦੀ ਕਿਰਪਾ ਇੰਨੀ ਹੋਈ, ਅਕਾਲੀ ਦਲ ਦੀ ਕਿਰਪਾ ਇੰਨੀ ਹੋਈ ਇਹਨਾਂ ਤੇ ਕਿ ਜਦੋਂ 2013 ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆਈ ਤੇ ਇਹਨਾਂ ਦੇ ਮੁੰਡੇ ਮਨਜਿੰਦਰ ਸਿੰਘ ਬਿੱਟੂ ਨੂੰ ਉਦੋਂ ਅਕਾਲੀ ਦਲ ਨੇ ਟਿਕਟ ਦੇ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਾਈ, ਉਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਇੱਥੇ ਹੀ ਬਸ ਨਹੀਂ, ਇਹਨਾਂ ਦੀਆਂ ਰਹਿਮਤਾਂ ਹੋਰ ਬਖਸ਼ਿਸ਼ ਹੁੰਦੀ ਰਹੀ। 2014 ਦੇ ਵਿੱਚ ਮਾਰਕੀਟ ਕਮੇਟੀ ਬਰੀਵਾਲਾ, ਉਹਦਾ ਚੇਅਰਮੈਨ ਬਣਾ ਦਿੱਤਾ ਗਿਆ ਜਥੇਦਾਰ ਗੁਰਬਚਨ ਸਿੰਘ ਦੇ ਮੁੰਡੇ ਨੂੰ, ਜਿਹੜਾ ਅੱਜ ਤੱਕ ਚੇਅਰਮੈਨ ਹੈ। ਇੱਥੇ ਹੀ ਬਸ ਨਹੀਂ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਆਹ ਇੱਕ ਮੇਰੇ ਕੋਲੇ ਫੋਟੋ ਹੈ, ਇਹ ਹੋਟਲ ਹੈ ਰਾਇਲ ਇਨ। ਇਹ ਹੋਟਲ ਜਥੇਦਾਰ ਗੁਰਬਚਨ ਸਿੰਘ ਦਾ ਮੁਕਤਸਰ ਦੇ ਵਿੱਚ ਸਥਿਤ ਹੈ, 3 ਸਟਾਰ ਹੋਟਲ ਹੈ। ਜਿਨ੍ਹਾਂ ਬੰਦਿਆਂ ਕੋਲੇ 4 ਕਿੱਲੇ ਜ਼ਮੀਨ ਸੀ, 3 ਸਟਾਰ ਹੋਟਲ ਕਿਵੇਂ ਬਣ ਗਿਆ? ਔਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਮਨਜਿੰਦਰ ਸਿੰਘ ਬਿੱਟੂ ਹੈ, ਉਹਦੇ ਕੋਲੇ ਤਿੰਨ ਗੱਡੀਆਂ ਨੇ। ਇੱਕ ਉਹਦੇ ਵਿੱਚ ਰੇਂਜ ਰੋਵਰ ਹੈ ਜਿਹੜੀ ਕਰੋੜ ਤੋਂ ਵੱਧ ਜਿਹਦੀ ਕੀਮਤ ਹੈ। ਇੱਕ ਉਹਦੇ ਕੋਲੇ BMW ਗੱਡੀ ਹੈ ਜਿਹਦੀ 75 ਲੱਖ ਉਹਨੇ ਸੈਕੰਡ ਹੈਂਡ ਗੱਡੀ ਲਈ ਹੈ, ਤੇ ਤੀਸਰੀ ਗੱਡੀ ਬੀਬੀਆਂ ਨੂੰ ਦਿੱਤੀ, ਉਹ ਫੋਰਚੂਨਰ ਹੈ। ਤੇ ਜਿਨ੍ਹਾਂ ਬੰਦਿਆਂ ਕੋਲੇ ਜਿਹੜਾ ਬਰਛੇ ਤੇ ਖਲੋਂਦਾ ਸੀ, ਅੱਜ ਉਹਨਾਂ ਨੇ ਮੁਕਤਸਰ ਬਠਿੰਡਾ ਰੋਡ ਤੇ ਕੋਠੀ ਪਾਈ ਹੈ ਸਪੀਕਰ ਸਾਹਿਬ, ਉਹ ਕੋਠੀ ਦੇ ਜਿਹੜੇ ਗੇਟ ਨੇ ਉਹ ਰਿਮੋਟ ਨਾਲ ਖੁੱਲ੍ਹਦੇ ਆ। ਇੱਕ ਉਹਨਾਂ ਨੇ ਕੋਠੀ ਅੰਮ੍ਰਿਤਸਰ ਲਈ ਹੈ ਜੀ। ਇੱਕ ਉਹਨਾਂ ਕੋਲੇ ਕੋਠੀ ਇੱਥੇ ਸੁਖਨਾ ਇਨਕਲੇਵ ਹੈ ਚੰਡੀਗੜ੍ਹ ਦੇ ਵਿੱਚ, ਅੰਡਰ ਕੰਸਟਰਕਸ਼ਨ ਹੈ। ਇੱਥੇ ਹੀ ਬਸ ਨਹੀਂ, ਆਪਾਂ ਪੰਥ ਦੀਆਂ ਗੱਲਾਂ ਕਰਦੇ ਆਂ। ਮੈਂ ਬੇਨਤੀ ਕਰਨਾ ਚਾਹੁੰਦਾ, ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਪੰਜਾਬ ਦੀਆਂ ਸਾਰੀਆਂ ਮੰਡੀਆਂ ਜਿਹੜੀਆਂ ਪਸ਼ੂ ਮੰਡੀਆਂ ਨੇ, ਉਹਨਾਂ ਦਾ ਠੇਕਾ 105 ਕਰੋੜ ਰੁਪਏ ਦਾ ਇਹ ਮਨਜਿੰਦਰ ਸਿੰਘ ਬਿੱਟੂ ਕੋਲੇ ਸੀ। ਤੇ ਜਿਹੜਾ ਸਲਾਟਰ ਹਾਊਸ ਹੈ ਡੇਰਾ ਬੱਸੀ ਦਾ, ਉੱਥੇ ਜਾ ਕੇ ਸਾਰੇ ਡੰਗਰਾਂ ਦੀ ਸਪਲਾਈ ਇਹ ਮਨਜਿੰਦਰ ਬਿੱਟੂ ਕਰਦਾ, ਅਕਾਲ ਤਖਤ ਦੇ ਜਥੇਦਾਰ ਦਾ ਮੁੰਡਾ। ਤੇ ਅੱਜ ਵੀ ਇਸ ਵਾਰੀ ਵੀ 78, ਉਹਦਾ ਇੱਕ ਰਿੰਪਾ ਖਾਨ ਡਰਾਈਵਰ ਆ, ਮਨਜਿੰਦਰ ਸਿੰਘ ਬਿੱਟੂ ਦਾ ਰਿੰਪਾ ਖਾਨ ਡਰਾਈਵਰ, ਉਹਦੇ ਨਾਂ ਤੇ ਠੇਕੇ ਲਏ ਜਾਂਦੇ ਆ। ਅੱਜ ਵੀ 78 ਕਰੋੜ ਰੁਪਏ ਦਾ ਠੇਕਾ ਉਹਦੇ ਕੋਲੇ ਆ। ਦੱਸੋ ਅਸੀਂ ਕੀ ਕਰਾਂਗੇ?
ਸੋ ਦੋਸਤੋ, ਤੁਸੀਂ ਜਾਣ ਹੀ ਗਏ ਹੋਵੋਗੇ ਕਿ ਉਹ ਜਥੇਦਾਰ ਕੌਣ ਸੀ। ਸਤਿ ਸ਼੍ਰੀ ਅਕਾਲ।
ਦੋਸਤੋ, ਸਾਡੇ ਦਰਸ਼ਕ ਸਮਝ ਹੀ ਗਏ ਹੋਣਗੇ ਕਿ ਉਹ ਕਿਹੜਾ ਜਥੇਦਾਰ ਹੈ ਜੋ ਕਰੋੜਾਂ ਦਾ ਮਾਲਕ ਹੈ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam.
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।